ਵਿਦੇਸ਼ 'ਚ ਹੋਈ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ 'ਚ ਦਰਦਨਾਕ ਮੌਤ। ਟਰੱਕ ਦੇ ਨਾਲ ਟੱਕਰ ਤੋਂ ਬਾਅਦ ਜਿਉਂਦਾ ਸੜਿਆ ਪੰਜਾਬੀ ਨੌਜਵਾਨ। ਤੁਸੀਂ Live Punjabi Tv ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਵਿਦੇਸ਼ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ Dubai ਗਏ ਪੰਜਾਬੀ ਨੌਜਵਾਨ ਦੀ ਦਰਦਨਾਕ ਮੌਤ ਹੋਈ ਹੈ। ਸੜਕ ਹਾਦਸਾ ਵਾਪਰਿਆ ਸੀ ਅਤੇ ਇਸ ਸੜਕ ਹਾਦਸੇ ਦੇ ਵਿੱਚ ਮਨਪ੍ਰੀਤ ਸਿੰਘ ਦੀ ਮੌਤ ਹੋ ਗਈ ਹੈ। ਮਨਪ੍ਰੀਤ ਸਿੰਘ ਦੀ ਉਮਰ ਤੇਈ ਸਾਲ ਦੀ ਦੱਸੀ ਜਾ ਰਹੀ ਹੈ ਅਤੇ ਡੇਢ ਕੁ ਸਾਲ ਪਹਿਲਾਂ ਹੀ ਮਨਪ੍ਰੀਤ ਸਿੰਘ ਆਪਣੇ ਚੰਗੇ ਭਵਿੱਖ ਦੇ ਲਈ Dubai ਗਿਆ ਸੀ ਅਤੇ ਉੱਥੇ ਟਰੱਕ ਚਲਾਉਂਦਾ ਸੀ, ਡਰਾਈਵਰੀ ਕਰਦਾ ਸੀ ਅਤੇ ਇਸੇ ਦੌਰਾਨ ਸੜਕ ਤੇ ਖੜੇ ਇੱਕ ਵਾਹਨ ਦੇ ਨਾਲ ਉਸਦੇ ਟਰੱਕ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਉਸਦੇ ਟਰੱਕ ਦੇ ਵਿੱਚ ਅੱਗ ਲੱਗ ਜਾਂਦੀ ਹੈ ਅਤੇ ਇਸ ਭਿਆਨਕ ਅੱਗ ਦੇ ਵਿੱਚ ਮਨਪ੍ਰੀਤ ਸਿੰਘ ਜਿਉਂਦਾ ਸੜ ਜਾਂਦਾ ਹੈ। ਦੱਸ ਦਈਏ ਕਿ ਮਨਪ੍ਰੀਤ ਸਿੰਘ ਪਿੰਡ ਭਲੜੀ ਦਾ ਰਹਿਣ ਵਾਲਾ ਸੀ ਅਤੇ ਇਸ ਦੇ ਨਾਲ ਹੀ ਹੁਣ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਪਰਿਵਾਰ ਦੇ ਵਿੱਚ ਮਾਹੌਲ ਗਮਗੀਨ ਬਣਿਆ ਹੋਇਆ। ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਮਨਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਛੇਤੀ ਤੋਂ ਛੇਤੀ ਪਿੰਡ ਭਲੜੀ ਭੇਜਿਆ ਜਾਵੇ ਤਾਂ ਜੋ ਅਸੀਂ ਉਸ ਦੀਆਂ ਅੰਤਿਮ ਰਸਮਾਂ ਕਰ ਸਕੀਏ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਮਨਪ੍ਰੀਤ ਸਿੰਘ ਆਪਣੇ ਚੰਗੇ ਭਵਿੱਖ ਦੇ ਲਈ ਡੇਢ ਕੁ ਸਾਲ ਪਹਿਲਾਂ ਹੀ ਗਿਆ ਸੀ। ਡਰਾਈਵਰ ਦੇ ਵਜੋਂ ਉਹ ਉੱਥੇ Dubai ਗਿਆ ਸੀ ਅਤੇ Dubai ਦੇ ਵਿੱਚ ਉਹ ਟਰੱਕ ਚਲਾਉਂਦਾ ਸੀ ਅਤੇ ਇੱਕ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਸੀ, ਟਰੱਕ ਚਲਾਉਂਦਾ ਸੀਗਾ ਅਤੇ ਇਸ ਦੇ ਨਾਲ ਹੀ ਜਦੋਂ ਉਸਦੇ ਟਰੱਕ ਦੀ ਕਿਸੇ ਵਾਹਨ ਦੇ ਨਾਲ ਟੱਕਰ ਹੁੰਦੀ ਹੈ ਤਾਂ ਅਚਾਨਕ ਅੱਗ ਲੱਗ ਜਾਂਦੀ ਹੈ ਅਤੇ ਇਸ ਭਿਆਨਕ ਅੱਗ ਦੇ ਵਿੱਚ ਮਨਪ੍ਰੀਤ ਸਿੰਘ ਵੀ ਜਿਉਂਦਾ ਸੜ ਜਾਂਦਾ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਹਾਨੂੰ ਮਨਪ੍ਰੀਤ ਸਿੰਘ ਦੀਆਂ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ। ਦੱਸ ਦਈਏ ਕਿ ਮਨਪ੍ਰੀਤ ਸਿੰਘ ਦੇ ਨਾਲ ਜੋ ਹਾਦਸਾ ਵਾਪਰਿਆ, ਉਸ ਹਾਦਸੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਕਿਸ ਤਰੀਕੇ ਇੱਕ ਟਰੱਕ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਅਤੇ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਬੇਹੱਦ ਹੀ ਭਿਆਨਕ ਸੀ। ਤਾਂ ਪਿੰਡ ਵਾਸੀਆਂ ਦਾ ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਇਆ, ਤੁਹਾਨੂੰ ਸੁਣਾਉਂਦੇ ਹਾਂ।
ਬਾਬਾ ਜੀ।
ਰਾਮ ਸਿੰਘ ਹੈ ਜੀ।
ਰਾਮ ਸਿੰਘ ਜੀ, ਇੱਕ ਬੜਾ ਦੁਖਦਾਈ ਖਬਰ Dubai ਤੋਂ ਆਈ ਹੈ ਜੀ।
ਬਹੁਤ ਦੁੱਖ, ਬਹੁਤ ਦੁੱਖ ਦੀ ਗੱਲ ਹੈ ਜੀ।
ਕੌਣ ਬੱਚਾ ਸੀਗਾ ਜੀ? ਤੁਸੀਂ ਕਿਤੇ ਹੂੰ ਕੀ ਹੋਇਆ ਜੀ ਸਾਰਾ?
ਹੁਣ ਉਹ ਤਾਂ Accident, ਗੱਡੀਆਂ ਗੱਡੀਆਂ ਨਹੀਂ, ਉੱਥੋਂ ਗੱਡੀਆਂ Accident ਹੋ ਗਈਆਂ, ਅੱਗ ਲੱਗ ਗਈ।
ਹੂੰ ਪਿੰਡ 'ਚ ਕਿੱਦਾਂ ਦਾ ਮਾਹੌਲ ਹੈ ਜੀ?
ਪਿੰਡ 'ਚ ਐਨ ਸ਼ਾਂਤੀ, ਮਾਹੌਲ ਵਿਗੜਿਆ ਵਾ ਜੀ।
ਸੋਗ ਦਾ ਮਾਹੌਲ।
ਹਾਂ, ਸੋਗ ਦਾ।
ਬੱਚਾ ਤੁਹਾਡਾ ਜਾਣਦੇ ਸੀ ਤੁਸੀਂ ਬੱਚੇ ਨੂੰ?
ਸਾਡਾ ਗੁਆਂਢ ਆ ਜੀ, ਸਾਡੇ ਕੋਲ ਬੈਠਾ ਰਹਿੰਦਾ ਤਾ, ਬਹੁਤ ਸਾਊ ਬੰਦਾ ਤਾ, ਇੱਦਾਂ ਦਾ ਬੰਦਾ ਨਹੀਂ ਕੋਈ ਮੁੰਡਾ ਮਿਲਣਾ।
ਬਾਹਰ ਬੱਚੇ ਪੇਟ ਲਈ ਜਾਂਦੇ, ਕਮਾਉਣ ਜਾਂਦੇ, ਤੇ ਇੱਦਾਂ ਹੁੰਦਾ ਵੀ ਕਿੱਦਾਂ ਦਾ ਮਾਂ ਪਿਓ ਤੇ ਕਿਆ ਬੀਤੀ ਜੀ।
ਬਾਹਰ ਕਮਾਉਣ ਜਾਂਦੇ, ਚਾਰ ਪੈਸੇ ਲੈ ਆਉਂਦੇ ਘਰਾਂ ਨੂੰ।
ਹਾਂਜੀ।
ਸਿੰਘ ਆ ਜੀ।
ਮਨਜੀਤ ਸਿੰਘ ਜੀ, ਇੱਕ Dubai ਦੇ ਵਿੱਚ ਹਾਦਸਾ ਹੋਇਆ, ਤੁਹਾਡੇ ਗੁਆਂਢ 'ਚ ਹੀ ਰਹਿੰਦੇ ਨੇ, ਕੀ ਹੈਗਾ ਸਾਰਾ ਮਾਮਲਾ ਤੇ ਕਿੱਦਾਂ ਪਤਾ ਲੱਗਿਆ ਤੇ ਹੁਣ ਕੀ ਹਾਲਾਤ ਹੈ ਜੀ? ਕੌਣ ਸੀਗਾ ਮੁੰਡਾ, ਕਿੰਨੀ ਉਮਰ ਸੀ, ਕਦੋਂ ਗਿਆ ਸੀ?
ਸਾਡੇ ਗੁਆਂਢ 'ਚ ਸੀਗਾ ਜੀ ਮੁੰਡਾ, ਅੱਜ ਤੋਂ ਸਾਲ ਪਹਿਲੇ ਗਿਆ ਸੀਗਾ ਜੀ। ਠੀਕ ਹੈ ਜੀ, ਡਰਾਈਵਰੀ ਕਰਦਾ ਸੀਗਾ। Accident ਹੋ ਗਿਆ ਬਾਹਰ, ਅੱਗ ਲੱਗ ਗਈ ਗੱਡੀ ਨੂੰ ਅਤੇ ਗੱਡੀ ਦੇ ਵਿੱਚ ਹੀ ਜਾਣੀ ਕਿ Accident ਨਾਲ ਖਤਮ ਹੋ ਗਿਆ ਜਾਣੀ ਕਿ ਬੰਦਾ। ਬਸ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਸਾਨੂੰ ਫੋਨ ਆਇਆ ਸੀ ਬਾਹਰੋਂ ਜੀ, ਸਾਡੇ ਮੁੰਡੇ ਰਹਿੰਦੇ ਬਾਹਰ।
ਪਿੰਡ ਕਿਹੜਾ ਇਹ?
ਪਿੰਡ ਭਲੜੀ ਆ ਜੀ।
ਉਹਨਾਂ ਦੇ ਘਰ 'ਚ ਕੌਣ ਕੌਣ ਹੈ?
ਘਰ 'ਚ ਉਹਦੇ ਮੰਮੀ ਆ, ਡੈਡੀ ਆ।
ਤੇ ਬਾਕੀ ਜਿਹੜੇ?
ਬਾਕੀ ਉਹਦਾ ਛੋਟਾ ਭਰਾ ਇੱਕ।
ਇੱਥੇ ਰਹਿੰਦੇ ਕੋਈ ਬਾਹਰ?
ਹਾਂਜੀ, ਇੱਥੇ ਰਹਿੰਦੇ ਜੀ।
ਹੁਣ ਕੀ ਹਾਲਾਤ ਹੈ ਜੀ ਇੱਥੇ ਦੇ, ਪਤਾ ਲੱਗ ਗਿਆ?
ਹਾਲਾਤ ਅਜੇ ਘਰੇ ਪਤਾ ਨਹੀਂ ਲੱਗਿਆ ਉਹਨਾਂ ਨੂੰ ਜੀ, ਨਾ ਕਿਸੇ ਨੇ ਦੱਸਿਆ, ਆਂਢ ਗੁਆਂਢ ਨੇ ਥੋੜ੍ਹਾ ਜਿਹਾ ਪਰਦਾ ਪਾਇਆ ਵਾ ਜੀ।
ਹੂੰ।
ਠੀਕ ਹੈ ਜੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.